ਠੰਡੀ ਠੰਡੀ ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਸੋ ਦੋਸਤੋ, ਅੱਜ ਘੱਟੋ ਘੱਟ ਤਾਪਮਾਨ 4 ਡਿਗਰੀ ਹੈ ਤੇ ਵੱਧ ਤੋਂ ਵੱਧ ਤਾਪਮਾਨ ਹੈਗਾ 16 ਡਿਗਰੀ। ਰੂਪਨਗਰ ਸ਼ਹਿਰ ਦਾ ਇੱਕ ਛੋਟਾ ਜਿਹਾ ਗੇੜਾ ਆਪਾਂ ਲਾਵਾਂਗੇ ਤੇ ਤੁਹਾਨੂੰ ਇਸ ਵਕਤ 10 ਵਜੇ ਨੇ, 10 ਵਜੇ ਦੇ ਹਾਲਾਤ ਦਿਖਾਉਂਦੇ ਹਾਂ। ਮੇਰਾ ਸਹਿਯੋਗੀ ਗੁਰਮੀਤ ਸਿੰਘ ਕੈਮਰਾ ਲੈ ਕੇ ਤਿਆਰ ਹੈ। ਧੁੰਦ ਬਹੁਤ ਪਈ ਹੋਈ ਹੈ, ਆਪਾਂ ਕਹਿ ਸਕਦੇ ਕਿ ਅੱਜ ਹੱਥ ਨੂੰ ਹੱਥ ਨਹੀਂ ਦਿਖਦਾ, 10, 15, 20 ਮੀਟਰ ਦੀ ਕੁੱਲ ਵਿਜ਼ੀਬਿਲਟੀ ਹੈ। ਸੋ ਆਓ ਫਿਰ ਆਪਾਂ ਰੂਪਨਗਰ ਸ਼ਹਿਰ ਦਾ ਛੋਟਾ ਜਿਹਾ ਗੇੜਾ ਮਾਰ ਕੇ ਤੁਹਾਨੂੰ ਹਾਲਾਤ ਦਿਖਾਈਏ ਕਿ ਇਸ ਵਕਤ ਕੀ ਹਾਲਾਤ ਨੇ। ਸੋ ਆਪਾਂ ਤਾਪਮਾਨ ਦੀ ਗੱਲ ਕਰ ਰਹੇ ਹਾਂ। ਅੱਜ ਦਾ ਤਾਪਮਾਨ ਘੱਟੋ ਘੱਟ 4 ਡਿਗਰੀ ਹੈ, ਵੱਧ ਤੋਂ ਵੱਧ ਹੈਗਾ 16 ਡਿਗਰੀ। ਪਰ ਮੈਨੂੰ ਨਹੀਂ ਲੱਗਦਾ ਕਿ 16 ਡਿਗਰੀ ਤਾਪਮਾਨ ਹੋ ਜਾਣਾ ਹੈ, ਕਿਉਂਕਿ ਇਸ ਵਕਤ 6 ਡਿਗਰੀ ਤਾਪਮਾਨ ਹੈਗਾ, ਤਾਂ ਫਿਰ 10 ਡਿਗਰੀ ਬਹੁਤ ਜ਼ਿਆਦਾ ਹੁੰਦਾ ਹੈ। ਇਹ ਕਿਸ ਤਰ੍ਹਾਂ ਕਵਰ ਹੋਊਗਾ, ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈਗੀ ਹੈ ਇਸ ਸੀਜ਼ਨ ਦੀ। ਮੈਂ ਕਹਿ ਸਕਦਾ ਕਿ ਇਸ ਦਾ ਪਹਿਲਾਂ ਵੀ ਇੱਕ ਵਾਰੀ ਕੁਝ ਦਿਨ ਪਹਿਲਾਂ ਵੀਡੀਓ ਬਣਾਈ ਸੀ ਕਿ ਇਸ ਸੀਜ਼ਨ ਦੀ ਕਾਫੀ ਸੰਘਣੀ ਧੁੰਦ ਸੀ ਉਸ ਦਿਨ ਦੀ ਵੀ, ਲੇਕਿਨ ਅੱਜ ਉਸ ਤੋਂ ਵੀ ਜ਼ਿਆਦਾ ਸੰਘਣੀ ਧੁੰਦ ਹੈਗੀ ਹੈ। ਤਾਂ 10 ਵਜੇ ਦਾ ਸਮਾਂ ਹੈ, ਗਿਆਨੀ ਜੈਲ ਸਿੰਘ ਨਗਰ ਦੇ ਵਿੱਚ ਅਸੀਂ ਇਸ ਵਕਤ ਗੁਜ਼ਰ ਰਹੇ ਹਾਂ। ਤੁਹਾਨੂੰ ਇੱਕ ਛੋਟੀ ਜਿਹੀ 5-6 ਮਿੰਟ ਦੀ ਵੀਡੀਓ ਬਣਾ ਕੇ ਕੋਸ਼ਿਸ਼ ਕਰਾਂਗੇ ਕਿ ਮਿੰਨੀ ਸੈਕਟਰੀਏਟ ਤੱਕ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਸਕਣ, ਕਿਉਂਕਿ ਇੰਨੇ ਘੱਟ ਤਾਪਮਾਨ ਦੇ ਵਿੱਚ, ਲਗਭਗ 5 ਡਿਗਰੀ ਤਾਪਮਾਨ ਦੇ ਵਿੱਚ ਜੇ ਆਪਾਂ ਕਹੀਏ ਕੈਮਰਾ ਫੜਨਾ ਹੈਗਾ ਨੰਗੇ ਹੱਥਾਂ ਦੇ ਨਾਲ ਤਾਂ ਬਹੁਤ ਮੁਸ਼ਕਲ ਹੈ, ਉਹ ਵੀ ਬਾਈਕ ਚੱਲਦੇ ਹੋਏ, ਕਿਉਂਕਿ ਲਗਭਗ 20 ਦੀ ਸਪੀਡ ਦੇ ਉੱਤੇ ਮੈਂ ਇਸ ਵਕਤ ਆਪਣੀ ਬਾਈਕ ਨੂੰ ਚਲਾ ਰਿਹਾ ਤੇ ਮੇਰਾ ਸਹਿਯੋਗੀ ਗੁਰਮੀਤ ਸਿੰਘ ਇਸ ਵਕਤ ਕੈਮਰਾ ਫੜਿਆ ਹੋਇਆ ਉਸਨੇ। ਜੇ ਦਸਤਾਨੇ ਪਾ ਲਈਏ ਤਾਂ ਕੈਮਰਾ ਫੜਿਆ ਨਹੀਂ ਜਾ ਸਕਦਾ ਅਤੇ ਜੇਕਰ ਦਸਤਾਨੇ ਨਾ ਪਾਈਏ ਤਾਂ ਫਿਰ ਬੜਾ ਔਖਾ ਹੈਗਾ ਇਹੋ ਜਿਹੀ ਧੁੰਦ ਦੇ ਵਿੱਚ ਕੈਮਰਾ ਫੜਨਾ। ਲੇਕਿਨ ਕਿਤੇ ਨਾ ਕਿਤੇ ਮੰਜ਼ਰ, ਤਸਵੀਰਾਂ, ਹਾਲਾਤ ਇਸ ਵਕਤ ਦੇ ਕਿਹੋ ਜਿਹੇ ਨੇ, ਇਹ ਮੈਂ ਸਮਝਿਆ ਕਿ ਤੁਹਾਨੂੰ ਜ਼ਰੂਰ ਦਿਖਾਵਾਂ, ਕਿਉਂਕਿ ਅੱਜ ਇਸ ਸੀਜ਼ਨ ਦੀ ਸਭ ਤੋਂ ਜ਼ਿਆਦਾ ਸੰਘਣੀ ਧੁੰਦ ਸਾਡੇ ਇਸ ਇਲਾਕੇ ਦੇ ਵਿੱਚ ਹੈਗੀ ਹੈ। ਤਾਂ ਅੱਜ 24 ਤਰੀਕ ਹੈਗੀ ਹੈ, 24 ਜਨਵਰੀ, ਅਤੇ 24 ਦਸੰਬਰ, 24 ਦਸੰਬਰ ਤੋਂ ਬਾਅਦ ਲਗਾਤਾਰ ਇੱਕ ਮਹੀਨੇ ਦੇ ਲਈ ਇੰਨੀ ਜ਼ਿਆਦਾ ਲਗਾਤਾਰ ਧੁੰਦ ਪੈ ਰਹੀ ਹੈ। ਤੇ ਵਿੱਚ ਮਤਲਬ ਕੁੱਲ ਮਿਲਾ ਕੇ 2 ਦਿਨ ਮੈਂ ਕਹਿ ਸਕਦਾ ਕਿ 2 ਦਿਨ ਧੁੱਪ ਨਿਕਲੀ ਸੀ ਥੋੜ੍ਹੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਚੰਗੀ ਚੰਗੀ ਧੁੱਪ ਸੀਗੀ। ਉਸ ਤੋਂ ਇਲਾਵਾ 3 ਜਾਂ 4 ਦਿਨ ਥੋੜ੍ਹੀ ਬਹੁਤ ਧੁੱਪ ਜ਼ਰੂਰ ਨਿਕਲੀ ਹੈਗੀ। ਤਸਵੀਰਾਂ ਦੇਖੋ ਕਿੰਨੀ ਸੰਘਣੀ ਧੁੰਦ ਹੈ ਅਤੇ ਵਾਹਨ ਚਾਲਕਾਂ ਦੇ ਲਈ ਕਾਫੀ ਮੁਸ਼ਕਿਲ ਹੈ, ਖਾਸ ਕਰਕੇ ਦੋ ਪਹੀਆ ਵਾਹਨ ਚਾਲਕਾਂ ਦੇ ਲਈ।
ਆਪਾਂ ਕਹਿੰਦੇ ਹੱਡ ਚੀਰਵੀਂ ਠੰਡ ਜਿਹੜੀ ਉਹ ਪੈ ਰਹੀ ਹੈ ਅਤੇ ਠੰਡ ਇਸ ਸਾਲ ਦੀ ਖਤਮ ਹੋਣ ਦਾ ਨਾਂ ਨਹੀਂ ਲੈ ਰਹੀ। ਵੈਸੇ ਤਾਂ ਇਸ ਇਲਾਕੇ ਦੇ ਵਿੱਚ ਜਨਵਰੀ ਫਰਵਰੀ ਦੇ ਵਿੱਚ ਹੀ ਅਸਲੀ ਜੋ ਸਰਦੀ ਹੈਗੀ ਹੈ ਉਹ ਆਪਣੇ ਚਰਮ ਸੀਮਾ ਦੇ ਉੱਪਰ ਹੁੰਦੀ ਹੈ। ਤਾਂ ਜਨਵਰੀ ਖਤਮ ਹੋਣ ਦੇ ਕਿਨਾਰੇ ਹੈਗੀ ਹੈ, ਤਾਂ ਅੱਗੇ ਬਸੰਤ ਆਏਗਾ। ਆਇਆ ਬਸੰਤ ਪਾਲਾ ਉਡੰਤ ਵੀ ਕਿਹਾ ਜਾਂਦਾ ਹੈਗਾ, ਪਰ ਲੇਕਿਨ ਪਾਲਾ ਉੜੇਗਾ ਕਿ ਨਹੀਂ ਉੜੇਗਾ ਇਹ ਆਉਣ ਵਾਲਾ ਸਮਾਂ ਦੱਸੇਗਾ। ਕਾਲਜ ਰੋਡ ਤੋਂ ਅਸੀਂ ਹੁਣ ਪ੍ਰਵੇਸ਼ ਕਰਨ ਲੱਗੇ ਹਾਂ ਕਾਲਜ। ਅੱਜ ਦਾ ਘੱਟੋ ਘੱਟ ਤਾਪਮਾਨ 4 ਡਿਗਰੀ ਹੈ ਅਤੇ ਜ਼ਿਆਦਾ ਤੋਂ ਜ਼ਿਆਦਾ ਤਾਪਮਾਨ 16 ਡਿਗਰੀ ਦੱਸਿਆ ਜਾ ਰਿਹਾ, ਪਰ ਮੈਨੂੰ ਨਹੀਂ ਲੱਗਦਾ ਕਿ ਇੰਨਾ ਤਾਪਮਾਨ ਹੋਊਗਾ। ਜੇਕਰ ਬਾਹਰ ਦੀ ਗੱਲ ਕੀਤੀ ਜਾਵੇ, ਇਸ ਵਕਤ 10 ਵਜੇ ਦਾ ਸਮਾਂ ਤੇ 5 ਡਿਗਰੀ ਤਾਪਮਾਨ ਹੈਗਾ। ਤਾਂ ਇਸ ਤਾਪਮਾਨ ਦੇ ਵਿੱਚ ਤੁਹਾਨੂੰ ਇੱਕ ਛੋਟੀ ਜਿਹੀ ਵੀਡੀਓ ਰੂਪਨਗਰ ਸ਼ਹਿਰ ਦੀ ਦਿਖਾਵਾਂਗੇ। ਕੋਸ਼ਿਸ਼ ਕਰਾਂਗੇ ਮਿੰਨੀ ਸੈਕਟਰੀਏਟ ਦੇ ਆਲੇ ਦੁਆਲੇ ਚੱਕਰ ਲਗਾ ਕੇ ਕਿ ਇਸ ਵਕਤ ਕੀ ਹਾਲਾਤ ਨੇ, ਕੀ ਮੰਜ਼ਰ ਨੇ। ਮੇਰਾ ਸਹਿਯੋਗੀ ਗੁਰਮੀਤ ਸਿੰਘ ਬਿਲਕੁਲ ਤਿਆਰ ਹੈ। ਅਸੀਂ ਇਸ ਵਕਤ ਗੌਰਮੈਂਟ ਕਾਲਜ ਰੋਡ ਦੇ ਉੱਪਰ ਖੜ੍ਹੇ ਹਾਂ ਤੇ ਆਓ ਫਿਰ ਤੁਹਾਨੂੰ ਇੱਕ ਛੋਟੀ ਜਿਹੀ ਝਲਕ ਦਿਖਾਈਏ ਕਿ ਇਸ 5 ਡਿਗਰੀ ਤਾਪਮਾਨ ਦੇ ਵਿੱਚ ਸਭ ਤੋਂ ਵੱਧ ਧੁੰਦ ਵਾਲਾ, ਇਸ ਇਲਾਕੇ ਦਾ ਸਭ ਤੋਂ ਵੱਧ ਧੁੰਦ ਵਾਲਾ ਅੱਜ ਦਿਨ ਹੈ, ਤਾਂ ਕਿਹੋ ਜਿਹੇ ਹਾਲਾਤ ਨੇ, ਕਿਹੋ ਜਿਹੇ ਮੰਜ਼ਰ ਨੇ। ਤੇ ਇਹ ਕਾਲਜ ਰੋਡ ਤੋਂ ਅਸੀਂ ਹੁਣ ਚੱਲੇ ਹਾਂ, ਛੋਟੀ ਜਿਹੀ ਵੀਡੀਓ ਬਣਾਵਾਂਗੇ, ਬਹੁਤੀ ਜ਼ਿਆਦਾ ਲੰਬੀ ਨਹੀਂ ਬਣਾਵਾਂਗੇ, ਹਾਲਾਤ ਦਿਖਾਵਾਂਗੇ ਤੁਹਾਨੂੰ ਕੀ ਹੈ। ਸੰਘਣਾ ਇਲਾਕਾ ਹੈਗਾ ਇਹ, ਤਾਂ ਇਸ ਸੰਘਣੇ ਇਲਾਕੇ ਦੇ ਵਿੱਚ ਵੀ ਕਿੰਨੀ ਜ਼ਿਆਦਾ ਧੁੰਦ ਇਸ ਵਕਤ ਦੇਖਣ ਨੂੰ ਜਿਹੜੀ ਹੈਗੀ ਉਹ ਮਿਲ ਰਹੀ ਹੈਗੀ ਹੈ। ਅਸੀਂ ਕੁਝ ਦਿਨ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ, ਉਸ ਦਿਨ ਸਾਨੂੰ ਲੱਗਿਆ ਸੀ ਕਿ ਸਭ ਤੋਂ ਸੰਘਣੀ ਧੁੰਦ ਹੈਗੀ ਹੈ, ਲੇਕਿਨ ਅੱਜ ਉਸ ਤੋਂ ਵੀ ਜ਼ਿਆਦਾ ਸੰਘਣੀ ਧੁੰਦ ਹੈਗੀ। ਤਾਂ ਇਸ ਨੂੰ ਤਾਂ ਅੱਜ ਅਸੀਂ ਕਹਿ ਸਕਦੇ ਹਾਂ ਕਿ ਇਸ ਸੀਜ਼ਨ ਦੀ ਸਭ ਤੋਂ ਜ਼ਿਆਦਾ ਸੰਘਣੀ ਧੁੰਦ ਅੱਜ ਪੈ ਰਹੀ ਹੈਗੀ ਹੈ। ਤਾਂ ਤਾਪਮਾਨ 4 ਡਿਗਰੀ ਤੋਂ 16 ਡਿਗਰੀ ਦੇ ਲਗਭਗ ਦੱਸਿਆ ਜਾ ਰਿਹਾ ਹੈਗਾ। ਮੈਕਸੀਮਮ 16 ਡਿਗਰੀ ਹੈ, ਪਰ ਮੈਨੂੰ ਨਹੀਂ ਲੱਗਦਾ ਕਿ 16 ਡਿਗਰੀ ਤਾਪਮਾਨ ਹੋ ਜਾਊਗਾ ਅੱਜ, ਕਿਉਂਕਿ ਇਸ ਵਕਤ 5 ਡਿਗਰੀ ਤਾਪਮਾਨ ਮੈਂ ਨੋਟ ਕੀਤਾ ਹੈਗਾ, ਬਾਹਰਲਾ ਤਾਪਮਾਨ 5 ਡਿਗਰੀ ਹੈਗਾ ਇਸ ਵਕਤ। ਤਾਂ ਰੂਮ ਟੈਂਪਰੇਚਰ ਦੀ ਇੱਕ ਵਿਸ਼ੇਸ਼ਤਾ ਹੈਗੀ ਹੈ, ਪਹਿਲਾਂ 10 ਡਿਗਰੀ ਤੱਕ ਟੈਂਪਰੇਚਰ ਆਉਣ ਤੋਂ ਬਾਅਦ ਫਿਰ ਮੁੜ ਕੇ ਤਾਪਮਾਨ 13 ਡਿਗਰੀ ਤੇ ਪਹੁੰਚ ਗਿਆ ਸੀਗਾ, 3 ਡਿਗਰੀ ਦਾ ਰਾਹਤ ਮਿਲੀ ਸੀ, ਲੇਕਿਨ ਅੱਜ ਫੇਰ ਦੁਬਾਰੇ 11 ਡਿਗਰੀ ਤੇ ਵਾਪਸ 2 ਡਿਗਰੀ ਪਾਰਾ ਗਿਰ ਗਿਆ। ਰੂਮ ਟੈਂਪਰੇਚਰ ਦੀ ਗੱਲ ਕਰ ਰਹੇ ਹਾਂ, ਬਾਹਰਲਾ 5 ਤੋਂ 6 ਡਿਗਰੀ ਲਗਭਗ ਇਸ ਵਕਤ ਤਾਪਮਾਨ ਹੈਗਾ। ਬੜੀ ਮੁਸ਼ਕਲ ਹੈ ਇਹੋ ਜਿਹੇ ਠੰਡੇ ਮੌਸਮ ਦੇ ਵਿੱਚ, ਇੰਨੀ ਸੰਘਣੀ ਧੁੰਦ ਦੇ ਵਿੱਚ ਟੂ ਵੀਲਰ ਦੇ ਉੱਪਰ ਰਾਈਡ ਕਰਨੀ, ਟੂ ਵੀਲਰ ਦੀ ਸਵਾਰੀ ਕਰਨੀ ਬੜੀ ਔਖੀ ਹੈਗੀ ਹੈ। ਤੇ ਉਸ ਤੋਂ ਵੀ ਔਖਾ ਹੈਗਾ ਟੂ ਵੀਲਰ ਦੇ ਉੱਤੇ ਬਹਿ ਕੇ ਆਪਾਂ ਕਹਿ ਸਕਦੇ ਹਾਂ ਕਿ ਕੈਮਰਾ ਆਪਰੇਟ ਕਰਨਾ, ਕਿਉਂਕਿ ਇੰਨੀ ਜ਼ਿਆਦਾ ਧੁੰਦ ਦੇ ਵਿੱਚ, ਇੰਨੀ ਜ਼ਿਆਦਾ ਠੰਡ ਦੇ ਵਿੱਚ ਲਗਭਗ 20 ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਦੇ ਨਾਲ ਇਸ ਵਕਤ ਸਾਡਾ ਬਾਈਕ ਬੇਸ਼ੱਕ ਜਾ ਰਿਹਾ, ਜਿਹੜਾ ਬਹੁਤ ਘੱਟ ਸਪੀਡ ਹੁੰਦੀ ਹੈ, ਲੇਕਿਨ ਫਿਰ ਵੀ ਠੰਡ ਬਹੁਤ ਹੈ ਅਤੇ ਕੈਮਰਾ ਫੜਨਾ ਕਾਫੀ ਮੁਸ਼ਕਲ ਹੈ। ਇਸੇ ਕਰਕੇ ਇੱਕ ਛੋਟੀ ਜਿਹੀ ਵੀਡੀਓ ਬਣਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਅੱਜ ਇੰਨੀ ਜ਼ਿਆਦਾ ਸੰਘਣੀ ਧੁੰਦ ਦੇ ਵਿੱਚ ਕਿਸ ਤਰ੍ਹਾਂ ਦੇ ਬਾਹਰਲੇ ਹਾਲਾਤ ਨੇ, ਤਾਂ ਕਿੰਨਾ ਕੁ ਮੁਸ਼ਕਿਲ ਹੈਗਾ। 10 ਵੱਜ ਕੇ ਲਗਭਗ ਆਪਾਂ ਕਹਿ ਸਕਦੇ ਕਿ 5-7 ਮਿੰਟ ਦੇ ਲਗਭਗ ਸਮਾਂ ਹੋ ਚੁੱਕਾ ਇਸ ਵਕਤ। ਤਾਂ ਇਸ ਵਕਤ ਪੂਰੀ ਸੰਘਣੀ ਧੁੰਦ, ਇਸ ਸੀਜ਼ਨ ਦੀ ਪੂਰੀ ਸੰਘਣੀ ਧੁੰਦ। ਅੱਜ 24 ਤਰੀਕ ਹੈਗੀ ਹੈ, 24 ਜਨਵਰੀ ਹੈਗੀ ਹੈ, ਤਾਂ 24 ਦਸੰਬਰ ਨੂੰ ਧੁੰਦ ਪੈਣੀ ਇਸ ਇਲਾਕੇ ਦੇ ਵਿੱਚ ਸ਼ੁਰੂ ਹੋਈ ਸੀਗੀ। ਤਾਂ ਲਗਭਗ ਪੂਰਾ ਇੱਕ ਮਹੀਨਾ ਹੋ ਚੁੱਕਾ ਧੁੰਦ ਲਗਾਤਾਰ ਪੈ ਰਹੀ ਹੈ। ਇਸ ਮਹੀਨੇ ਦੇ ਦੌਰਾਨ ਕੁਝ ਦਿਨ ਪਹਿਲਾਂ ਪਿਛਲੇ ਹਫਤੇ 2 ਦਿਨ ਲਈ ਧੁੱਪ ਦੀ ਰਾਹਤ ਜ਼ਰੂਰ ਮਿਲੀ ਸੀਗੀ, ਲੱਗਦਾ ਸੀ ਕਿ ਮੌਸਮ ਖੁੱਲ੍ਹ ਜਾਏਗਾ। ਮਿਨੀ ਸੈਕਟਰੀਏਟ ਦੇ ਰੋਡ ਦੇ ਉੱਪਰ ਆਪਾਂ ਇਸ ਵਕਤ ਸਾਹਮਣੇ ਗੇਟ ਤੋਂ ਚੱਲ ਰਹੇ ਹਾਂ ਤੇ ਕੋਸ਼ਿਸ਼ ਕਰਾਂਗੇ ਇੱਕ ਸੈਕਟਰੀਏਟ ਦੇ ਉੱਪਰੋਂ ਘੁੰਮ ਕੇ ਆਪਾਂ ਡੀਸੀ ਰਿਹਾਇਸ਼ ਦੇ ਕੋਲੋਂ ਜਾ ਕੇ ਰੈੱਡ ਕਰਾਸ ਭਵਨ ਵਾਲਾ ਇੱਕ ਵਾਰੀ ਇਹ ਰਾਊਂਡ ਤੁਹਾਨੂੰ ਦਿਖਾ ਦਈਏ ਕਿ ਕਿੱਦਾਂ ਦੇ ਹਾਲਾਤ ਨੇ। ਤਾਂ ਆਪਾਂ ਗੱਲ ਕਰ ਰਹੇ ਹਾਂ ਕਿ 24 ਦਸੰਬਰ ਨੂੰ ਧੁੰਦ ਪੈਣੀ ਸ਼ੁਰੂ ਹੋਈ ਸੀ ਅਤੇ ਅੱਜ 24 ਜਨਵਰੀ ਹੈਗੀ ਹੈ, ਪੂਰਾ ਇੱਕ ਮਹੀਨਾ ਲਗਾਤਾਰ ਧੁੰਦ ਦਾ ਆਪਾਂ ਕਹਿ ਸਕਦੇ ਹਾਂ ਕਿ ਹਾਲਾਤ ਇਸ ਇਲਾਕੇ ਦੇ ਵਿੱਚ ਦੇਖਣ ਨੂੰ ਸਾਨੂੰ ਮਿਲ ਰਹੇ ਨੇ। ਤੇ ਇਸ ਦੌਰਾਨ ਕੇਵਲ 2 ਦਿਨ ਧੁੱਪ ਨਿਕਲੀ ਹੈ ਅਤੇ ਉਸ ਤੋਂ ਇਲਾਵਾ 2-3 ਦਿਨ ਥੋੜ੍ਹੀ ਬਹੁਤ ਰਾਹਤ ਜ਼ਰੂਰ ਆਪਾਂ ਨੂੰ ਮਿਲਦੀ ਰਹੀ ਹੈਗੀ ਹੈ, ਲੇਕਿਨ ਪੂਰੀ ਤਰ੍ਹਾਂ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਰਾਹਤ ਨਹੀਂ ਮਿਲੀ। ਤਾਂ ਉਮੀਦ ਆਉਣ ਵਾਲੇ ਦਿਨਾਂ ਦੇ ਵਿੱਚ ਕੀਤੀ ਜਾ ਰਹੀ ਹੈ ਕਿ ਧੁੰਦ ਹਟੇਗੀ, ਧੁੰਦ ਖਤਮ ਹੋਵੇਗੀ ਅਤੇ ਮੌਸਮ ਦੇ ਵਿੱਚ ਥੋੜ੍ਹਾ ਮੌਸਮ ਦਾ ਮਿਜ਼ਾਜ ਬਦਲੇਗਾ, ਥੋੜ੍ਹੀ ਗਰਮੀ ਆਵੇਗੀ, ਗਰਮਾਹਟ ਆਵੇਗੀ ਤਾਂ ਰਾਹਤ ਮਿਲੇਗੀ ਲੋਕਾਂ ਨੂੰ। ਇਹ ਡੀਸੀ rupnagar ਦੀ ਰਿਹਾਇਸ਼ ਹੈਗੀ, ਉਸ ਦੇ ਸਾਹਮਣੇ ਅਸੀਂ ਇਸ ਵਕਤ ਗੁਜ਼ਰ ਰਹੇ ਹਾਂ। ਤਾਂ ਕਾਫੀ ਸੰਘਣੀ ਧੁੰਦ ਦੇ ਵਿੱਚ ਘਿਰਿਆ ਹੋਇਆ ਪੂਰਾ rupnagar ਜ਼ਿਲ੍ਹਾ, rupnagar ਸ਼ਹਿਰ, ਬਾਕੀ ਇਲਾਕੇ ਸਾਰੇ ਇਸ ਪਾਸੇ, ਬਾਕੀ ਹੋਰ ਇਲਾਕਿਆਂ ਦੇ ਵਿੱਚ ਵੀ ਇਹੀ ਜੋ ਹੈਗਾ ਨੋਟ ਕੀਤਾ ਜਾ ਰਿਹਾ, ਇਹੀ ਖਬਰਾਂ ਆ ਰਹੀਆਂ ਨੇ ਕਿ ਧੁੰਦ ਸੰਘਣੀ ਹੈਗੀ ਹੈ। ਤਾਂ ਸੀਤ ਲਹਿਰ ਵੀ, ਕੱਲ੍ਹ ਵੀ ਸੀਤ ਲਹਿਰ ਚੱਲੀ ਸੀ ਅਤੇ ਸੀਤ ਲਹਿਰ ਦਾ ਵੀ ਜੋ ਹੈਗਾ ਹਾਲਾਤ ਉਹ ਲਗਾਤਾਰ ਬਣੇ ਹੋਏ ਨੇ। ਇਹ ਰੈੱਡ ਕਰਾਸ ਦੇ ਕੋਲੋਂ ਅਸੀਂ ਗੁਜ਼ਰ ਰਹੇ ਹਾਂ। ਤਾਂ ਵਾਪਸ ਮਿਨੀ ਸੈਕਟਰੀਏਟ ਦੇ ਵਾਲੇ ਪਾਸੇ ਜਾ ਕੇ ਤੁਹਾਨੂੰ ਇਹ ਤਸਵੀਰਾਂ ਖਤਮ ਕਰਾਂਗੇ, ਜਾ ਕੇ ਆਪਾਂ ਵੇਰਕਾ ਦੇ ਪੁਆਇੰਟ ਦੇ ਉੱਪਰ ਖਤਮ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸੰਘਣੀ ਧੁੰਦ ਹੈ, ਕਿੰਨਾ ਠੰਡਾ ਮੰਜ਼ਰ ਹੈਗਾ, ਕਿੰਨੇ ਮੁਸ਼ਕਿਲ ਹੈਗਾ ਇਹੋ ਜਿਹੇ ਮੌਸਮ ਦੇ ਵਿੱਚ ਰਾਈਡ ਕਰਨੀ ਬਾਈਕ ਤੇ। ਤਾਂ ਬੇਸ਼ੱਕ ਅਸੀਂ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੋ ਕੇ ਨਿਕਲੇ ਹਾਂ, ਪੈਕ ਹੋ ਕੇ ਨਿਕਲੇ ਹਾਂ ਸਰਦੀ ਤੋਂ ਬਚਣ ਦੇ ਲਈ। ਇੱਕ ਵਾਰੀ ਫੇਰ ਕਚਹਿਰੀ ਵਾਲੇ ਰੋਡ 'ਤੇ ਅਸੀਂ ਚੜ੍ਹ ਚੁੱਕੇ ਹਾਂ। ਤਾਂ ਪੂਰੀ ਇਹਤਿਆਤ ਦੇ ਤੌਰ ਦੇ ਉੱਪਰ ਚੰਗੀ ਤਰ੍ਹਾਂ ਪੈਕ ਹੋ ਕੇ ਬਾਹਰ ਜ਼ਰੂਰ ਨਿਕਲੇ ਹਾਂ, ਲੇਕਿਨ ਫਿਰ ਵੀ ਇੰਨੀ ਧੁੰਦ ਦੇ ਵਿੱਚ ਬਾਈਕ ਚਲਾਉਣੀ ਕਾਫੀ ਮੁਸ਼ਕਲ ਹੈ। ਬੇਸ਼ੱਕ ਸਾਡੇ ਕੁੱਲ ਮਿਲਾ ਕੇ 20 ਕਿਲੋਮੀਟਰ ਪ੍ਰਤੀ ਘੰਟੇ ਦੀ ਰਫਤਾਰ ਦੇ ਨਾਲ ਅਸੀਂ ਚੱਲ ਰਹੇ ਹਾਂ। ਤਾਂ ਉਮੀਦ ਜਤਾਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਧੁੰਦ ਖਤਮ ਹੋਵੇਗੀ, ਠੰਡ ਘਟੇਗੀ ਅਤੇ ਮੌਸਮ ਸੁਧਰੇਗਾ, ਮੌਸਮ ਦੇ ਵਿੱਚ ਸੁਧਾਰ ਆਵੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਬਸੰਤ ਪੰਚਮੀ ਵੀ ਆ ਰਹੀ ਹੈ। ਕਿਹਾ ਜਾਂਦਾ ਹੈ ਕਿ ਆਈ ਬਸੰਤ ਅਤੇ ਪਾਲਾ ਉਡੰਤ। ਦੇਖਾਂਗੇ ਕਿ ਬਸੰਤ ਤੱਕ ਇਹ ਪਾਲਾ ਉੱਡਦਾ ਹੈ ਜਾਂ ਫਿਰ ਇਸੇ ਤਰ੍ਹਾਂ ਦਾ ਮੰਜ਼ਰ ਰਹੇਗਾ। ਅੱਜ 24 ਤਰੀਕ ਹੈ, ਪਰਸੋਂ ਨੂੰ 26 ਜਨਵਰੀ ਦਾ ਗਣਤੰਤਰ ਦਿਵਸ ਸਮਾਰੋਹ ਵੀ ਹੈਗਾ। ਉਸ ਵੇਲੇ ਦੇ ਹਾਲਾਤ ਦੇਖਾਂਗੇ ਕਿ ਕਿੰਨੀ ਕੁ ਸੰਘਣੀ ਧੁੰਦ ਹੋਏਗੀ ਅਤੇ ਕਿਸ ਤਰ੍ਹਾਂ ਗਣਤੰਤਰ ਦਿਵਸ ਦੇ ਸਮਾਗਮ ਜਿਹੜੇ ਹੈਗੇ ਆ ਉਹ ਕਿਹੋ ਜਿਹੇ ਮੌਸਮ ਦੇ ਵਿੱਚ ਹੋਣਗੇ। ਤਾਂ ਇਹਤਿਆਤ ਦੇ ਤੌਰ ਦੇ ਉੱਪਰ ਆਪਣਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਠੰਡ ਦੇ ਵਿੱਚ ਚੰਗੀ ਤਰ੍ਹਾਂ ਨਾਲ ਕੱਪੜੇ ਜਿਹੜੇ ਠੰਡ ਤੋਂ ਬਚਾ ਸਕਣ ਉਹ ਪਾ ਕੇ ਹੀ ਬਾਹਰ ਨਿਕਲਿਆ ਜਾਵੇ ਅਤੇ ਕੋਸ਼ਿਸ਼ ਇਹ ਕੀਤੀ ਜਾਵੇ ਕਿ ਜੇਕਰ ਕੋਈ ਬਹੁਤਾ ਜ਼ਰੂਰੀ ਕੰਮ ਨਹੀਂ ਹੈਗਾ ਤਾਂ ਬਾਹਰ ਨਿਕਲਣ ਤੋਂ ਪਰਹੇਜ਼ ਕੀਤਾ ਜਾਵੇ, ਕਿਉਂਕਿ ਸਰਦੀ ਦਾ ਪੂਰਾ ਸਿਤਮ ਹੈਗਾ। ਅੱਜ ਦਾ ਤਾਪਮਾਨ ਘੱਟੋ ਘੱਟ 4 ਡਿਗਰੀ ਹੈਗਾ। ਰੂਮ ਟੈਂਪਰੇਚਰ ਇੱਕ ਵਾਰੀ ਫਿਰ 2 ਡਿਗਰੀ ਗਿਰ ਕੇ 11 ਡਿਗਰੀ ਹੋ ਚੁੱਕਾ ਹੈ। ਪਹਿਲਾਂ 13 ਡਿਗਰੀ ਤੱਕ ਪਹੁੰਚ ਗਿਆ ਸੀ, ਤਾਂ ਇਸ ਵਕਤ ਬਾਹਰ ਦਾ ਤਾਪਮਾਨ ਲਗਭਗ 6 ਡਿਗਰੀ ਹੈਗਾ। ਤਾਂ ਉਮੀਦ ਜਤਾਉਂਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਦੇ ਵਿੱਚ ਗਰਮਾਹਟ ਆਵੇਗੀ ਅਤੇ ਕੁਝ ਰਾਹਤ ਮਿਲੇਗੀ। ਸੋ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ।